ਚਾਬੀ ਪਾਨੇ ਆਪਦਾ ਜੋ ਮਰਜ਼ੀ ਰੱਖੋ।
ਬਿਲਕੁਲ ਬਿਲਕੁਲ।
ਟਰੈਕਟਰ ਬਣਿਆ ਬਹੁਤ ਖੁੱਲਾ ਡੁੱਲਾ ਉੱਤੋਂ ਵੀ। ਇਹਦੇ ਟਾਇਰ ਸਾਈਜ਼ ਪਿਛਲੇ ਸੋਲਾਂ ਨੌ ਅਠਾਈ ਜੀ, ਅਗਲੇ ਹੈਗੇ ਨੌ ਪੰਜ ਚੌਵੀ।
ਹਾਂ ਹਾਂ ਵੀਰੇ, ਸੋਲਾਂ ਨੂੰ ਅਠਾਈ ਦੇ ਟਾਇਰ ਨੇ। ਹਾਂ, ਮੂਹਰਲੇ ਨੌ ਪੰਜ ਚੌਵੀ ਦੇ ਆ।
ਇਹ ਇਹਦੀ ਸਰਵਿਸ ਵੀਰ ਜੀ ਕਿੰਨੇ ਘੰਟਿਆਂ ਤੇ?
ਇਹਦੀ ਵੀਰੇ ਹੈਗੀ ਆ,
ਮੈਨੂੰ ਉੱਪਰ ਚੱਲ ਜਾ, ਆ ਜਾ ਇੱਧਰ ਦੀ, ਉੱਪਰੋਂ ਟਰਾਂਸਮਿਸ਼ਨ ਮਗਰ।
ਜਿੱਦਾਂ ਦੂਜੇ ਦੀ ਚਾਰ ਸੌ ਘੰਟੇ ਦੀ ਹੁੰਦੀ ਆ, ਇਹਦੀ ਹੁੰਦੀ ਆ ਆਪਣੇ ਪੰਜ ਸੌ ਘੰਟੇ ਦੀ।
ਇਹਦੀ ਪੰਜ ਸੌ ਘੰਟੇ ਦੀ।
ਹਾਂ, ਇਹਦੀ ਪੰਜ ਸੌ ਘੰਟੇ।
ਵੈਰੀ ਗੁੱਡ ਯਾਰ, ਇਹਦੇ ਨਾਲ ਖਰਚਾ ਬਚੂਗਾ ਆਪਣੇ ਜ਼ਿਮੀਂਦਾਰ ਵੀਰਾਂ ਦਾ।
ਹਾਂ, ਬਿਲਕੁਲ ਜੀ ਬਿਲਕੁਲ।
ਮੀਟਰ ਮੂਟਰ ਐ ਡਿਜੀਟਲ ਹੈ ਤੇ ਸਾਰਾ ਕੁਛ।
ਇਹਦੇ ਮੀਟਰ ਦੇ ਮੀਟਰ ਦਾ ਸੇਮ ਉਹੀ ਆ ਤਕਰੀਬਨ।
ਇਹ ਚਾਰਜਿੰਗ ਪੁਆਇੰਟ ਆ ਗਿਆ
ਹੂੰ
ਤੇ ਇੱਥੇ ਆਪਾਂ ਆਪਦਾ ਫੋਨ ਰੱਖ ਸਕਦੇ, ਇੱਥੇ ਚਾਰਜ ਲਾ ਕੇ। ਮਰੂਤੀ ਪੈਡਲ ਆ ਗਏ, ਇਹ ਆ ਗਿਆ ਇਹਦਾ ਸਲਿੱਪ ਗੇਅਰ।
ਹੂੰ ਬਿਲਕੁਲ।
ਯਾਰ ਸਾਰਾ ਕੁਝ ਐਨ ਹੱਥਾਂ ਦੇ ਕੋਲ ਕੋਲ ਹੀ ਆ, ਐ ਨਹੀਂ ਹੈਗਾ ਵੀ ਕੁਝ ਦੂਰ ਦੂਰ ਆ।
ਹੂੰ ਬਿਲਕੁਲ ਵੀਰੇ।
ਸਿਰਾ ਕਰਾਤਾ ਸਿਰਾ ਚੀਜ਼ ਦਾ ਨਾ, ਵੀ ਕਿਸੇ ਪਾਸੋਂ ਕਮੀ ਛੱਡੀ ਨਹੀਂ ਕੰਪਨੀ ਨੇ।
ਹੂੰ
ਤੇ ਇੱਕ ਚੀਜ਼ ਹੋਰ ਮੈਂ ਦਿਖਾਉਣਾ, ਆ ਜਾਓ ਵੀਰੇ, ਜਿੰਨੇ ਕੁ ਮੇਰੀ ਨਿਗਾਹ ਚ ਆਉਂਦਾ ਪਿਆ। ਆਹ ਚੀਜ਼ ਦੇਖੀ ਮੈਨੂੰ, ਐਨ ਸਾਰਾ ਕੁਝ ਜਿਵੇਂ ਨਾ ਕਵਰ ਆ। ਇਹ ਤਾਂ ਟਰਬੋ ਆ ਨਾ ਵੀਰੇ?
ਜਿੱਦਾਂ ਡਿਜ਼ਾਈਨ ਵੀਰੇ ਕਰਿਆ ਹੋਇਆ ਵਾ ਨਾ, ਵਧੀਆ ਕਰਿਆ ਹੋਇਆ।
ਹੂੰ ਅੱਛਾ, ਇੱਥੇ ਇਹਦੀ ਟਰਬੋ ਆ ਗਈ।
ਇਹਦਾ ਟਰਬੋ ਆ ਇਹਨਾਂ ਦੀ। ਹਾਂਜੀ ਹਾਂਜੀ ਹਾਂਜੀ।
Very good. ਤੁਹਾਨੂੰ ਦੱਸੀ ਨਾ, ਅੱਗੋਂ ਖੜ ਕੇ ਆਪਾਂ ਟਰੈਕਟਰ ਦੇਖਣਾ, ਕੋਈ ਪੱਖਾ ਪੁੱਖਾ ਕੁਛ ਇਹ ਨਹੀਂ ਹੈਗਾ ਵੀ ਆਪਣਾ ਕੱਪੜਾ ਵਿੱਚ ਆ ਜੂ, ਹੱਥ ਵਿੱਚ ਆ ਜੂ ਨਾ।
ਹਾਂ ਹਾਂ, ਸੇਫਟੀ ਆ ਸਾਈਡ ਤੋਂ ਪੂਰੇ, ਜਿੱਦਾਂ ਆਹ ਗਾਰਡਰ ਵਗੈਰਾ ਲਾਏ ਆ ਨਾ, ਹਵਾ ਵੀ ਆਉਂਦੀ ਹੈ ਤੇ ਊਂ ਵੀ ਨਹੀਂ, ਜੇ ਆਪਣਾ ਹੱਥ ਉੱਥ ਵੀ ਨਹੀਂ ਆਉਂਦਾ ਵਿੱਚ।
ਹੂੰ
ਆਹ ਜਿੱਦਾਂ ਕਵਰ ਕੀਤਾ, ਹੀਟ ਨਹੀਂ ਆਈ, ਨਹੀਂ ਵੀ ਆਪਣਾ ਹੱਥ ਉੱਥ ਲੱਗ ਗਿਆ ਜਾਂ ਕਿੱਦਾਂ ਵੀ ਆ।
ਹੂੰ ਡਬਲ ਐਕਟਿੰਗ ਪਾਵਰ ਸਟੀਅਰਿੰਗ ਇਹਦਾ, ਡਬਲ ਜੈਕ।
ਬਾਕੀ ਹਾਂ, ਜੇ ਇਹਦਾ ਹੀ ਮਤਲਬ ਆਵਾਜ਼ ਦੀ ਗੱਲ ਕਰੀਏ, ਆਵਾਜ਼ ਤਾਂ ਹੈ ਹੀ ਨਹੀਂ ਗੀ ਜਮਾਂ ਹੀ ਸਟਾਰਟਿੰਗ ਦੇ ਨਾ ਨਾ ਬਿਲਕੁਲ ਵੀ ਨਹੀਂ।
ਇਹ ਤਾਂ ਜਮਾਂ ਸਾਇਲੈਂਟ ਆ ਨਾ, ਇਹਦੀ ਆਵਾਜ਼ ਵੂਜ ਦਾ।
ਤੇ ਬਾਕੀ ਇੱਕ ਯਾਰ ਹੋਰ ਗੱਲ ਆ, ਜਿੱਦਾਂ ਜਿੱਦਾਂ weight ਹੋ ਗਏ ਨਾਲ ਹਨਾ, ਮਗਰ ਹੋ ਗਏ ਮਗਰਲੇ weight, ਤੇ ਮੈਨੂੰ ਲੱਗਦਾ ਆਮ ਕੋਈ ਸ਼ਾਇਦ ਬਾਅਦ ਚ ਕਰਦੇ ਆ ਰੇਟ ਤੋਂ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਜਿਵੇਂ ਕਹਿੰਦੇ ਵੀ ਰੇਟ ਕਰਿਆ ਹਨਾ, ਵੀ ਵੇਟਾਂ ਦੇ ਵੱਖਰੇ ਲੈ ਲਏ ਆ ਕੁਛ।
ਹੂੰ ਹੂੰ ਹਾਂ, ਇਹਦਾ ਵਿੱਚ ਹੂੰ ਹੂੰ
ਜਿਹੜੇ ਆ ਵੱਡੇ ਮਾਡਲ ਨੇ ਟਰੈਕਟਰ ਪਚਾਨਵੇਂ ਤਰੇਹਠ ਹੋ ਗਿਆ, ਇਹਨਾਂ ਨੂੰ ਹਾਂ ਇਹਨਾਂ ਨੂੰ ਮਤਲਬ ਕਿ weight heavy ਆਹ ਬੰਪਰ ਠੀਕ ਆ, ਮਗਰਲੇ weight ਹੋ ਗਏ, ਇਹ ਕੰਪਨੀ ਉੱਥੇ ਹੀ ਨਾਲ ਹੀ ਦਿੰਦੀ ਆ।
ਹੂੰ ਹੂੰ ਪਚਾਨਵੇਂ ਸੌ ਹੋ ਗਿਆ। ਹੂੰ ਹੂੰ ਇਹ ਨਾਲ ਹੀ ਦਿੰਦੀ ਹੈ।
ਹਾਂ, ਯਾਨੀ ਅੱਜ ਦੇ ਸਮੇਂ ਦੇ ਵਿੱਚ ਨਾਲ ਦਿੰਦੀ ਆ, ਤੇ ਹੁਣ ਗਾਂਹ ਦਾ ਪਤਾ ਨਹੀਂ ਗਾ ਹਜੇ।
ਹੂੰ ਗਾਂ ਦਾ ਪਤਾ ਨਹੀਂ ਜੇ ਹੁਣ ਕਿਸੇ ਨੇ ਲੈਣਾ।
ਹਾਂ ਵੀ ਜਿਵੇਂ ਐਵੇਂ ਕਹਿ ਦਈਏ ਹਾਂ ਵੀ ਅੱਜ ਦੇ ਸਮੇਂ ਦੇ ਵਿੱਚ ਆ ਦੇਖੋ weight ਆਹ ਵੀਹ ਹਜ਼ਾਰ ਦੇ weight ਆ ਚਾਰ ਹੋਰ, ਠੀਕ ਆ, ਜੇ ਆਪਾਂ ਵੈਸੇ ਲੈਣੇ ਆ।
ਹੂੰ ਅੱਛਾ, ਤੇ ਇਹ ਆਪਾਂ ਨਾਲ ਹੀ ਦਵਾਂਗੇ।
ਹਾਂ, ਇਹ ਜਿਹੜੀ ਚੀਜ਼ ਆਈ ਆ ਇਹਦੇ ਨਾਲ ਉਵੇਂ ਹੀ ਦੇਵਾਂਗੇ ਇਹਦੇ ਨਾਲ।
ਹੂੰ
ਆ ਮਗਰਲੇ ਇੰਨੇ ਅਠਾਰਾਂ ਵੀਹ ਹਜ਼ਾਰ ਦੇ ਉਹ ਆ, ਤੇਲ ਚਾਲੀ ਚਾਲੀ ਹਜ਼ਾਰ ਦੇ ਤਾਂ ਇਹੀ ਹੋ ਗਏ ਦੋਨੇ weight ਹੀ, ਤੇ ਇਹਦਾ ਕੋਈ ਐਕਸਟਰਾ ਨਹੀਂ ਗਾ।
ਹੂੰ ਦੋਨੇ ਵੇਟ ਹੀ, ਕੋਈ ਚਾਰਜ ਨਹੀਂਗਾ।
ਜਿਵੇਂ ਆਪਾਂ ਪੈਸੇ ਮਤਲਬ ਰੇਟ ਕਰ ਲਿਆ ਟਰੈਕਟਰ ਦਾ, ਤੇ ਇਹ ਵਿੱਚ ਹੀ ਆ ਇਹ।
ਹੂੰ ਵਿੱਚ ਹੀ ਹੈ।
ਹਾਂ, ਮਤਲਬ ਕਿ ਐਂ ਨਹੀਂ ਕੋਈ।
ਤੇ ਮੈਨੂੰ ਇੱਕ ਚੀਜ਼ ਹੋਰ, ਅੱਜ ਕੱਲ੍ਹ ਵੀਰਾਂ ਨੂੰ ਬਹੁਤ ਕਰੇਜ਼ ਹੈ ਇਹਦਾ ਵੀ, ਸਟੇਟ ਪਲੇਟਫਾਰਮ ਦਾ।
ਸਟੇਟ ਪਲੇਟਫਾਰਮ ਹੈ ਤਾਂ ਹੈ, ਨਾਲ ਮੈਟ ਮੂਟ ਐਨ ਓਕੇ ਆ। ਇਹ ਬਹੁਤ ਸੋਹਣਾ ਕਾਰਾਂ ਵਾਲੀ ਫੀਲ ਦਿੰਦਾ ਟਰੈਕਟਰ। ਇਦਾਂ ਨਹੀਂ ਹੈਗਾ ਵੀ ਕੰਪਨੀ ਨੇ ਜਿਵੇਂ ਮਗਰੋਂ ਜੇ ਲਾਤਾ ਨਾ। ਮੈਂ ਤੈਨੂੰ ਉੱਪਰ ਬੈਠ ਕੇ ਵੀ ਦਿਖਾਉਣਾ।
ਹੁਣ ਤਾਂ ਵੀਰੇ ਕਾਰਾਂ ਵਰਗੇ ਟਰੈਕਟਰ ਆ, ਹੁਣ ਤਾਂ ਉਹੋ ਜਿਹੀ ਕੋਈ ਗੱਲ ਹੀ ਨਹੀਂ ਗੀ।
ਹਾਂ, ਹੁਣ ਤਾਂ ਉਹ ਗੱਲ ਹੀ ਨਹੀਂ ਵਾਕਈ ਯਾਰ।
ਹੁਣ ਤਾਂ ਟਰੈਕਟਰ ਨੂੰ ਭਲਾ ਤੁਸੀਂ ਜਿੰਨਾ ਟਾਈਮ ਮਰਜ਼ੀ ਚਲਾਈ ਚਲੋ। ਹੁਣ ਇੱਥੇ ਬੈਠੇ ਆ, ਸਾਈਡ ਤੇ ਗੇਅਰ ਆ ਸਾਡੇ ਤੇ, ਤੁਸੀਂ ਭਲਾ ਲੰਬਾ ਸਮਾਂ ਚਲਾਉਣਾ, ਭਲਾ ਤੁਸੀਂ ਚੌਂਕੜੀ ਮਾਰ ਕੇ ਬੈਠੇ ਹੋ ਇੱਥੇ, ਹੈ ਕਿ ਨਹੀਂ?
ਹੂੰ ਹੂੰ ਸਹੀ ਗੱਲ ਆ ਵੀਰੇ, ਖੁੱਲਾ ਡੁੱਲਾ, ਇਹ ਨਹੀਂ ਹੈਗਾ ਵੀ ਆਪਾਂ ਥੱਕ ਜਾਂਗੇ ਨਾ।
ਹਾਂ, ਖੁੱਲਾ ਡੁੱਲਾ ਨਾ ਕਿ। ਬਾਕੀ ਇੱਕ ਇਹਦੀ ਆ ਰੇਸ ਬੜੀ ਡਿਫਰੈਂਟ ਜਿਹੀ ਦਿੱਤੀ ਯਾਰ।
ਹਾਂ, ਇਹ ਸਭ ਤੋਂ ਅਲੱਗ ਆ, ਮੈਨੂੰ ਲੱਗਦਾ ਇਦਾਂ ਕਿਸੇ ਦੀ ਵੀ ਨਹੀਂ ਆਈ।
ਨਾ ਹੋਰ ਕੀ ਆ। ਆ ਦੂਜੀ ਵੈਸੇ ਤਾਂ ਖਿੱਚਣ ਵਾਲੀਆਂ ਹੁੰਦੀਆਂ ਤੇ ਆਹ ਅੱਗੇ ਨੂੰ ਦਿੱਤੀ ਆ।
ਇਹ ਤਾਂ ਯਾਰ ਉਂਗਲ ਨਾਲ ਹੀ ਆਪਰੇਟ ਹੋ ਜਾਂਦੀ, ਇੰਨੀ ਸਮੂਥ ਆ ਹਨਾ।
ਹਾਂ ਹਾਂ ਹਾਂਜੀ ਹਾਂਜੀ ਬਿਲਕੁਲ ਵੀਰੇ, ਬਿਲਕੁਲ।
ਇਹਨੂੰ ਕਰਿਓ ਮਾੜਾ ਜਿਹਾ ਸਟਾਰਟ ਯਾਰ, ਇਹਦਾ ਬਾਹਲਾ ਘੈਂਟ ਸਿਸਟਮ ਆ। ਇਹ ਬੰਦ ਚਾਬੀ ਤੇ ਹੋਊਗਾ
ਹਾਂ, ਚਾਬੀ ਤੇ ਹੁੰਦਾ ਵੀਰੇ, ਇਹ ਚਾਬੀ ਤੇ ਹੁੰਦਾ।
ਤੇ ਇਹਦੀ ਵੀ ਲਿਫਟ ਵੀਰੇ ਮੀਟਰ ਤੇ ਦੱਸੂਗਾ
ਹਾਂ ਹਾਂ ਵੀਰੇ, ਸੇਮ ਉਵੇਂ ਹੀ ਆ, ਮੀਟਰ ਬਕਾਇਦਾ ਲੱਗਿਆ ਹੋਇਆ।
ਵੀ ਲਿਫਟ ਜਿੰਨੀ ਚੱਕੀ ਆ ਮੀਟਰ ਤੇ ਹਨਾ।
ਹਾਂ ਹਾਂ, ਲੈਫਟ ਲੈਫਟ ਬਿਲਕੁਲ ਦੱਸੂਗਾ।
ਵੈਰੀ ਗੁੱਡ ਯਾਰ, ਇਹਦਾ ਸਵਾਦ ਹੀ ਲਿਆ ਤਾਂ।
ਤੇ ਆਹ ਹੋ ਗਿਆ ਰਿਮੋਟ ਦਾ ਵੀਰੇ, ਉਹੀ ਜਿਵੇਂ ਤੁਹਾਨੂੰ ਦੱਸਿਆ ਸੀਗਾ, ਰਿਮੋਟ ਤੇ ਲੌਕ ਅਨਲੌਕ ਹਨਾ।
ਹੂੰ ਹਾਂਜੀ। ਹੂੰ
ਤੇ ਇੱਕ ਜਿੱਦਾਂ ਆਪਾਂ ਨੂੰ ਕਿਤੇ ਲਾਈਟਾਂ ਜਗਾਉਣੀਆਂ ਪੈ ਜਾਣ ਫਰੰਟ, ਹਾਂ ਉਹ ਵੀ ਆਪਣੇ ਇਹਦੇ ਤੇ ਚੱਲ ਪੈਂਦੀ ਆ।
ਅੱਛਾ, ਉਹ ਰਿਮੋਟ ਤੋਂ ਚੱਲ ਪਣੀਆਂ।
ਇਹਦੇ 'ਚ ਹੀ ਆ ਇਹ, ਇਹਦੇ 'ਚ ਪਚਾਨਵੇਂ ਤਰੇਹਠ 'ਚ ਵੀ ਆ ਤੇ ਪਚਾਨਵੇਂ ਸੌ 'ਚ ਵੀ ਆ, ਦੋਨਾਂ 'ਚ।
ਓਕੇ, ਦੋਨਾਂ 'ਚ ਹੀ ਆ।
ਹਾਂ, ਤੇ ਇਹਨੂੰ ਬੰਦ ਕਰਨ ਦੀ ਲੋੜ ਨਹੀਂ, ਆਪੇ ਬੰਦ ਹੋ ਜਾਂਦੀ ਹੈ ਲਾਈਟਾਂ ਹੈ।
ਇਹ ਆਟੋਮੈਟਿਕ ਬੰਦ ਹੋ ਜਾਂਦੀ।
ਹਾਂ, ਤੇ ਇੱਕ ਮੈਂ ਹੋਰ ਵੀ ਗੱਲ ਦੱਸਦਾ, ਜਿਹੜਾ ਆਪਾਂ ਰਿਮੋਟ ਆ ਇਹ, ਚਲੋ ਹੁਣ ਤਾਂ ਠੀਕ ਆ, ਕੰਮ ਲੈਣਾ ਜਿਹਨੇ ਲੈ ਲਿਆ ਹਨਾ, ਜੇ ਨਹੀਂ ਕੰਮ ਲੈਣਾ ਹੈਗਾ ਇਹਨੂੰ, ਇਹਦੇ ਵਿੱਚ ਇੱਕ ਕੋਡ ਆ, ਠੀਕ ਆ, ਉਹ ਇਹਦੇ ਮੀਟਰ ਦੇ ਵਿੱਚ ਭਰ ਦਿਓ ਵੀਰੇ।
ਹੂੰ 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 ਹੂੰ
ਜਿਵੇਂ ਆਮ ਟਰੈਕਟਰ ਚਾਬੀ ਨਾਲ ਸਟਾਰਟ ਹੁੰਦੇ ਆ ਨਾ, ਹਾਂ, ਤੇ ਇਹ ਵੀ ਚਾਬੀ ਨਾਲ ਹੀ ਹੋਊਗਾ।
ਹੂੰ ਅੱਛਾ ਵੀ ਰਿਮੋਟ ਜੇ ਤੁਸੀਂ ਕੈਂਸਲ ਕਰਨਾ ਤੇ ਘਰੇ ਰੱਖ ਦਿਓ।
ਹਾਂ ਆਹ ਹਾਂ ਹਾਂ, ਕਈ ਵਾਰੀ ਬੰਦੇ ਕਹਿ ਦਿੰਦੇ ਆ ਜਾਂ ਕਿਰਾਏ ਤੇ ਚਲਾਉਂਦੇ ਆ ਜਾਂ ਕੁਛ ਆ, ਉਹਨੇ ਯਾਰ ਰਿਮੋਟ ਦਾ ਕੋਈ ਕਈ ਵਾਰੀ ਪੰਗਾ ਵਾ, ਜਾਂ ਕਿਸੇ ਤੋਂ ਮੰਨ ਲਓ ਡਿੱਗ ਪਿਆ, ਕੱਲ੍ਹ ਨੂੰ ਕਦੇ ਡਿੱਗ ਪਿਆ ਕੁਛ ਹੋ ਜੇ ਹਨਾ, ਵੀ ਆਹ ਕੋਡ ਆ, ਇਹ ਜਿਹੜਾ ਬੰਦਾ ਲਊਗਾ ਟਰੈਕਟਰ ਆ ਆਪਾਂ ਉਹਨੂੰ ਦੇਵਾਂਗੇ, ਠੀਕ ਆ।
ਹਾਂ। ਹੂੰ ਹੂੰ ਹੂੰ
ਤੇ ਜਦੋਂ ਕੱਲ੍ਹ ਨੂੰ, ਹਾਂ ਜਿਵੇਂ ਮੰਨ ਲਾ ਕੱਲ੍ਹ ਨੂੰ ਨੋਰਮਲ ਚਲਾਉਣਾ ਨਾ, ਨੋਰਮਲ ਚਲਾਈ ਚੱਲੂਗਾ ਉੱਦਾਂ ਹੀ ਸਿੱਧਾ ਚਾਬੀ ਤੋਂ, ਜਿੱਦਾਂ ਚਾਬੀਆਂ ਲੱਗੀਆਂ ਹੁਣ।
ਇਹਨੂੰ ਆਦਾ ਲਾ ਕੇ ਘਰੇ ਰੱਖ ਲਓ। ਹੂੰ ਵੈਰੀ ਗੁੱਡ ਯਾਰ।
ਹਾਂਜੀ ਹਾਂ। ਬਾਕੀ ਮੇਨ ਆਪਣੇ ਜਿਵੇਂ ਕਹਿੰਦੇ ਮੈਸੀ ਦੇ ਪਹਿਲਾਂ ਦੇ ਆਪਦੇ ਸੈਪਸਨ ਦੇ ਇੰਜਣ ਆਉਂਦੇ ਆ। ਹਾਂ ਮੇ ਹਾਂ ਮੇਨ ਜਿਹੜੀ ਗੱਲ ਆ
ਅੱਛਾ, ਇਹਦਾ ਆਪਦਾ ਹੀ ਆ। ਇਸ ਟਰੈਕਟਰ ਨੂੰ ਕੋਈ ਪਾਰਟ ਬਾਹਰੋਂ ਲੱਗਾ ਵੀਰੇ?
ਵੀਰੇ, ਟਾਇਰ ਤੇ ਬੈਟਰੀ ਠੀਕ ਆ, ਟਾਇਰ ਤੇ ਬੈਟਰੀ ਬਾਹਰੋਂ ਲੈਂਦਾ, ਬਾਕੀ ਤਕਰੀਬਨ ਆਪਦਾ ਹੀ ਆ ਮੈਸੀ ਦਾ, ਬਸ ਆਪਦਾ ਹੀ।
ਅੱਛਾ, ਬਾਕੀ ਸਭ ਆਪਦਾ, ਸਭ ਆਪਦਾ।
ਤੁਸੀਂ ਇੱਥੇ ਨਟ, ਇੱਥੇ ਯਾਰ ਵੀਰੇ ਨਟ ਬੋਲਟ ਵੀ ਲੱਗੇ ਹੋਣਗੇ ਨਾ, ਨਟ ਬੋਲਟ ਤੇ ਵੀ ਦੇਖਿਓ ਟੀ ਵੀ ਐਸ ਲਿਖਿਆ ਹੋਊਗਾ।
ਮੈਸੀ ਦੇ ਆਪਦੇ। ਹਾਂਜੀ, Okay, T V S.
T V S, T V S ਦਾ, ਟੀ ਵੀ ਐਸ ਜਿਹੜੀ ਆ ਉਹ ਵੀ ਮੈਸੀ ਦੀ ਹੋਈ ਆ।
ਅੱਛਾ, ਟੀ ਵੀ ਐਸ ਮੈਸੀ ਦੀ ਆ।
ਹਾਂ, ਟੀ ਵੀ ਐਸ ਵੀ ਮੈਸੀ ਦੀ ਆ।
ਓਕੇ,
ਹਾਂ, ਜੇ ਆਪਾਂ ਨਟ ਬੋਲਟ ਲੈਣ ਚਲੇ ਜਾਈਏ ਨਾ, ਜੇ ਆਮ ਦੇਸੀ ਨਟ ਦਸ ਰੁਪਏ ਦਾ, ਇਹ ਟੀ ਵੀ ਐਸ ਨਟ ਪੈਂਤੀ ਚਾਲੀ ਰੁਪਏ ਦਾ ਹੋਊ।
ਹਾਂਜੀ,
ਯਾਨੀ ਮੇਨ ਗੱਲ ਕੀ ਆ, ਕੁਆਲਿਟੀ ਆ, ਆਏਂ ਨੀ ਵੀ ਟੁੱਟ ਜੂਗਾ।
ਵੀ ਓਰੀਜਨਲ ਆ। ਹੂੰ, ਇਹ ਨਹੀਂ ਹੈਗਾ ਵੀ ਹਾਂ ਨਹੀਂ, ਕੁਆਲਿਟੀ ਤਾਂ ਆਪਾਂ ਅੱਗੇ ਵੀ ਗੱਲ ਕੀਤੀ ਸੀ, ਮਗਰਾਟ ਮੈਸੀ ਦਾ ਗਲਿਆ ਨਹੀਂ ਮੈਨੂੰ।
ਹਾਂ, ਮੇਨ ਇਹੀ ਚੀਜ਼ਾਂ ਆ ਜਾਂਦੀਆਂ। ਪਤਾ ਗੱਲ ਕੀ ਆ ਵੀਰੇ? ਹਾਂ, ਬਿਲਕੁਲ ਬਿਲਕੁਲ। ਬਾਕੀ ਐ ਯਾਰ, ਜਿੰਨੇ ਜਿਵੇਂ ਕਹਿ ਦਈਏ ਹੁਣ ਇੰਨਾ ਪੈਸਾ ਲਾਇਆ, ਜੇ ਕੁਆਲਿਟੀ ਨਾ ਹੋਊਗਾ, ਜੇ ਮਤਲਬ ਕੁਛ ਆਹ ਟੁੱਟ ਗਿਆ ਯਾਰ ਇੱਦਾਂ ਹਨਾ, ਵੀ ਉਹਦਾ ਪੈਸਾ।
ਹੂੰ ਹੂੰ ਯਾਰ ਪੈਸਿਆਂ ਤੋਂ ਗੱਲ ਦਿਮਾਗ 'ਚ ਆਈ, ਮਾੜਾ ਲਾਗੇ ਆ ਜਾਓ ਤੁਸੀਂ।
ਹਾਂ, ਵੀ ਸੇਫ ਆ ਮਤਲਬ ਬੰਦੇ ਦਾ। ਹਾਂਜੀ ਹਾਂਜੀ ਹਾਂਜੀ
ਪੈਸਿਆਂ ਤੋਂ ਗੱਲ ਦਿਮਾਗ 'ਚ ਆਈ, ਜ਼ਿਮੀਦਾਰ ਵੀਰਾਂ ਨੂੰ ਇਸ ਕੈਟਾਗਰੀ ਦਾ ਟਰੈਕਟਰ
ਹਾਂਜੀ।
ਦੂਜਿਆਂ ਨਾਲੋਂ ਲੈਸ ਕਰੋਗੇ,
ਦੂਜਿਆਂ ਨਾਲੋਂ
ਮਾਨਤਾਨ ਹੋਏਗਾ ਭਰਾਵਾਂ ਦਾ ਕਿ ਨਹੀਂ?
ਹੁਣ ਬਾਕੀ ਹੁਣ ਪਤਾ ਨਹੀਂ ਕਿੰਨੇ ਪਏ ਟਰੈਕਟਰ ਹੈ, ਬਹੁਤ ਨੇ ਹੁਣ ਪਹਿਲੀ ਗੱਲ ਤੇ।
ਆਪਾਂ ਚਲੋ।
ਬਾਕੀ ਯਾਨੀ ਕਿ ਇੰਨਾ ਹੈਗਾ ਵੀ ਇੰਟਰਨੈਸ਼ਨਲ ਜਿਹਦੀਆਂ ਕੰਪਨੀਆਂ ਨੇ ਹੁਣ, ਜਿਵੇਂ ਮਤਲਬ ਕਿ ਕਈ ਵਿੱਚ ਬਾਹਰਲੇ ਬ੍ਰਾਂਡ ਆ ਹਨਾ, ਜਿਵੇਂ ਇਹ ਵੀ ਬਾਹਰਲਾ ਬ੍ਰਾਂਡ ਆ ਹਨਾ, ਵੀ ਯਾਨੀ ਕਿ ਤਕਰੀਬਨ ਉਹਨਾਂ ਦੇ ਨਾਲ ਤੁਹਾਡਾ ਹੈਗਾ ਤੁਹਾਡਾ ਫਰਕ।
ਅੱਛਾ ਜੀ, ਹਾਂ ਹਾਂ, ਬ੍ਰਾਂਡ ਹੈਗੇ ਆ ਬਹੁਤ। ਹਾਂ, ਹੂੰ, ਉਹਨਾਂ ਨਾਲੋਂ ਸਸਤਾ ਹੀ ਦਵਾਂਗੇ,
ਹਾਂ, ਵੀ ਕੁਛ ਨਾ ਕੁਛ ਜਿੰਨਾ ਵੀ ਹੋਇਆ ਹਨਾ ਕਿਤੇ, ਯਾਨੀ ਕਿ ਹਾਂ ਠੀਕ ਆ, ਯਾਨੀ ਰੇਟ ਵੀ ਠੀਕ ਆ ਉਹਨਾਂ ਨੂੰ, ਘੱਟ ਹੀ ਆ ਤਕਰੀਬਨ, ਕੋਈ ਜ਼ਿਆਦਾ ਨਹੀਂ ਹੈਗੇ, ਆਏ ਨਹੀਂ ਹੈਗੇ ਤੇ ਵੀ ਰੇਟ ਬਹੁਤ ਜ਼ਿਆਦੇ ਆ।
ਮਾਨਤਾਨ ਕਰੋਗੇ। ਹੂੰ, ਵੀ ਇਹ ਨਹੀਂ ਹੈਗਾ ਵੀ ਹੈਵੀ ਆ, ਵੀ ਉਹ ਨਹੀਂ ਕੰਮ ਹੈਗਾ।
ਹਾਂ, ਯਾਨੀ ਕਿ ਠੀਕ ਆ, ਐਵੇਂ ਕਹਿ ਦਈਏ।
ਹੂੰ
ਜਿਉਂ-ਜਿਉਂ ਮਤਲਬ ਕਿ ਆਪਣੇ, ਮੈਂ ਤਾਂ ਇਹ ਚੀਜ਼ ਦੇਖੀ, ਜਦੋਂ ਤੇ ਜਿਉਂ-ਜਿਉਂ ਸਮਾਂ ਲੰਘੀ ਜਾਂਦਾ, ਪੁਰਾਣੀਆਂ ਗੱਲਾਂ ਨਾ ਸੁਣਦੇ ਹੁੰਦੇ ਸੀ ਯਾਰ, ਉਦੋਂ ਮੈਸੀ ਨੂੰ ਕੋਈ ਇੱਦਾਂ ਨਹੀਂ ਸੀ, ਮੈਸੀ ਘੱਟ ਲੈਂਦੇ ਸੀ ਜਾਂ ਕਿੱਦਾਂ।
ਹੂੰ ਹੂੰ ਆਪਣੇ ਬਾਪੂ ਜੀ ਵਾਲੀ ਵੀਡੀਓ ਥੱਲੇ ਮੈਸੀ ਵਾਲੇ ਵੀਰਾਂ ਨੇ ਦੇਖਿਆ ਕਿੰਨੇ ਕਮੈਂਟ ਕਰਕੇ ਦੱਸਿਆ, ਸਾਡੇ ਕੋਲ ਇੰਨਾ ਮਾਡਲ ਆ, ਸਾਡੇ ਕੋਲ ਇੰਨਾ ਮਾਡਲ ਆ।
ਹੁਣ ਵੀ ਦੇਖਿਆ ਉਦੋਂ ਟਰੈਕਟਰ ਹੀ ਉਹ। ਹਾਂ, ਤੇ ਉਹੀ ਆ ਵੀ ਹੁਣ ਕੀ ਆ, ਹੁਣ ਮਤਲਬ ਕਿ ਜਿਵੇਂ ਕਹੀਏ ਛੋਟਿਆਂ ਤੋਂ ਵੱਡਿਆਂ ਨੂੰ ਹੋ ਗਏ ਆ, ਮੈਸੀ ਕੋਲ ਟਰੈਕਟਰ ਹੋ ਗਏ ਆ।
ਹੂੰ ਹੂੰ
ਹੁਣ ਮੂਹਰੇ ਗਾਂਹ ਆਉਣ ਵਾਲੇ ਸਮੇਂ 'ਚ ਹੋਰ ਵੀ ਇਹ ਤੋਂ ਵੱਡੀ ਪਾਵਰ ਦੇ ਵੀ ਟਰੈਕਟਰ ਕੰਪਨੀ ਕੱਢੇ।
ਯਾਰ ਇੱਕ ਚੀਜ਼ ਮੈਨੂੰ ਦੱਸੀ, ਫੋਰ ਬਾਏ ਫੋਰ ਟਰੈਕਟਰ ਹੁਣ ਆਪਣੇ ਬਹੁਤ ਵਿਕਦੇ ਪਏ, ਸਾਰੇ ਆਪਣੇ ਆਮ ਜ਼ਿਮੀਂਦਾਰ ਹੁਣ ਸਾਰੇ ਫੋਰ ਬਾਏ ਫੋਰ ਹੀ ਲੈਂਦੇ।
ਹਾਂਜੀ। ਹੂੰ।
ਅਗਲੇ ਹਿੱਸੇ ਦਾ ਜਿਹੜਾ ਕਰਾਉਣ ਆ, ਆਪਾਂ ਪੂਰਾ ਹੈਵੀ ਕੰਮ ਲੈ ਸਕਦੇ ਹਾਂ
ਹਾਂਜੀ। ਹਾਂ, ਜਿਹੜਾ ਮਰਜ਼ੀ ਕੰਮ ਲਓ, ਇਹ ਤੋਂ ਹੈਵੀ ਕੰਮ ਲਓ ਪੂਰਾ, ਕੋਈ ਨਹੀਂ ਇੱਡਾ ਨਹੀਂ ਕੋਈ ਐਵੇਂ।
ਵੀ ਕੋਈ ਇਦਾਂ ਤਾਂ ਨਹੀਂ ਹੈਗਾ ਵੀ?
ਮੈਂ ਕਿਤੇ ਅੱਜ ਤਾਈਂ ਫੋਰ ਬਾਈ ਫੋਰ ਤਾਂ ਤਕਰੀਬਨ ਪੰਦਰਾਂ ਸੋਲਾਂ ਦੇ ਆਉਂਦੇ ਆ ਟਰੈਕਟਰ ਵੱਡੇ, ਤੇ ਤਕਰੀਬਨ ਮੈਂ ਨਹੀਂ ਦੇਖਿਆ ਵੀ ਕਿਸੇ ਨੇ ਕੁਛ, ਕਿਸੇ ਦਾ ਕੋਈ ਟੁੱਟ ਗਿਆ ਜਾਂ ਮਗਰਲਾ ਜਾਂ ਮੂਹਰਲਾ ਕਿਸੇ ਪਾਸੇ ਹਿੱਸੇ 'ਚ ਕੋਈ ਪ੍ਰੋਬਲਮ ਆਈ ਆ।
ਹਾਂਜੀ ਵੀਰੇ। ਹੂੰ, ਵੀ ਕੋਈ ਤੋੜਿਆ ਹੋਵੇ ਫਿਰ।
ਮੈਂ ਕਹਿੰਦਾ ਕੋਈ ਪ੍ਰੋਬਲਮ
ਇਸ ਟਰੈਕਟਰ ਦੇ ਵਿੱਚ ਕੋਈ ਕੋਈ ਪ੍ਰੋਬਲਮ ਤੁਹਾਨੂੰ ਅੱਜ ਤੱਕ ਲੱਗੀ ਹੋਵੇ ਵੀ ਇਹਦੀ ਆਹ ਚੀਜ਼ ਜਲਦੀ ਖਰਾਬ ਹੁੰਦੀ?
ਨਾ, ਕੋਈ ਨਹੀਂ ਯਾਰ ਵੀਰੇ ਹਜੇ ਤੱਕ ਤਾਂ ਕੋਈ ਐਵੇਂ ਕਹਿ ਦਈਏ, ਹਜੇ ਤਾਂ ਚੱਲਦੇ ਆ ਵਧੀਆ।
ਤੁਹਾਨੂੰ ਬਹੁਤ ਟਾਈਮ ਹੋ ਗਿਆ ਕੰਪਨੀ ਨਾਲ ਜੁੜਿਆ ਹਨਾ।
ਹਾਂ, ਕਿਉਂਕਿ ਆਏ ਆ ਜਿਹੜੇ ਬੰਦੇ ਚਲਾਉਂਦੇ ਆ, ਜਿਹਨੇ ਮਤਲਬ ਜੇ ਮੰਨ ਲਓ ਇਹ ਇਹ ਚੀਜ਼, ਇਹ ਟਰੈਕਟਰ ਮੰਨ ਲਓ ਜਿਵੇਂ ਹੁਣ ਪਚਾਨਵੇਂ ਸੌ ਹੀ ਆ, ਉਹ ਹੁਣ ਅੱਜ ਆਇਆ ਵਾ, ਠੀਕ ਆ।
ਹੂੰ ਹੂੰ
ਤੇ ਆਪਣੇ ਜਿਹੜੇ ਮਤਲਬ ਕਿ ਬੰਦੇ ਆ ਨਾ, ਉਹਨਾਂ ਨੇ ਬਿਨਾਂ ਉਹ ਤੋਂ ਚਲਾਏ, ਬਿਨਾਂ ਮਤਲਬ ਕਿ ਬਿਨਾਂ ਦੇਖੇ ਟਰੈਕਟਰ ਆ ਮੇਰੇ ਦੋਨੇ ਬੁੱਕ ਮੇਰੇ ਬਿਨਾਂ ਦੇਖੇ ਹੋਏ ਹੋਏ ਆ ਨਾ।
ਹੂੰ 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 ਵੀ ਉਹਨਾਂ ਫੋਨ ਕੀਤਾ ਤੇ
ਮਤਲਬ ਕੀ ਆ, ਸਿਰਫ ਇੱਕ ਮੈਸੀ ਕਰਕੇ ਵੀ ਮੈਸੀ ਫਰਗੂਸਨ ਆ ਇਹ, ਤੇ ਮਾਡਲ ਇੱਕ ਪਚਾਨਵੇਂ ਸੌ ਆ, ਵੀ ਉਹ ਚ ਆ ਵਾ ਤੇ ਪਚਾਨਵੇਂ ਤਰੇਹਠ ਚ ਆ ਵਾ।
ਹਾਂ ਬ੍ਰਾਂਡ ਆ। ਹੂੰ
ਆਹ ਟਰੈਕਟਰ ਜਦੋਂ ਨਹੀਂ ਆਇਆ, ਮਤਲਬ ਕਿ ਆਉਣ ਤੋਂ ਪਹਿਲਾਂ ਇਹ ਵੀ ਆਈ ਬੁਕਿੰਗ ਸੀਗੀ, ਬਿਨਾਂ ਮਤਲਬ ਕਿ ਦੇਖੇ ਤੋਂ, ਬਿਨਾਂ ਸੀ ਆਰ ਡੀ ਦਾ ਕੁਝ ਵੀ ਨਹੀਂ ਪੁੱਛੇ ਤੋਂ ਬਿਨਾਂ।
ਹੂੰ ਅੱਛਾ, ਉਹਨਾਂ ਨੇ ਕਿਹਾ ਮੈਸੀ ਆ ਤੇ ਬਸ ਦੇ ਦੋ।
ਮਤਲਬ ਉਹ ਕੀ ਗੱਲ, ਹਾਂ ਵੀ ਮਤਲਬ ਕੀ ਵੀ ਮੈਸੀ ਦਾ ਅਗਲਾ ਮਤਲਬ ਕਿ ਡਰਦਾ ਨਹੀਂ ਲੈਣ ਲੱਗਿਆ, ਉਹ ਤਾਂ ਨਹੀਂ ਡਰਦੇ ਹੈਗੇ।
ਹੂੰ
ਇਹਦੀ ਵਾਰੰਟੀ ਵਗੈਰਾ ਕੰਪਨੀ ਦੀ ਬੜੀ ਆ। ਮਤਲਬ ਇਹ ਨਹੀਂ ਹੈਗਾ ਵੀ ਟਰੈਕਟਰ ਵੇਚਤਾ, ਠੀਕ ਆ, ਤੇ ਅਗਲਾ ਲੈ ਗਿਆ ਤੇ ਯਾਰ ਬਾਅਦ ਚ ਚਲੋ ਵੇਚਤਾ ਬਸ ਠੀਕ।
ਹੂੰ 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 ਉਹ ਗੱਲ ਨਹੀਂ।
ਬਾਅਦ ਚ ਕੋਈ ਪ੍ਰੋਬਲਮ ਆਉਂਦੀ ਆ, ਕੁਛ ਆਉਂਦੀ ਆ, ਕਿਸੇ ਨੇ ਕਿਸੇ ਨੂੰ ਸਮਝ ਨਹੀਂ ਲੱਗੀ, ਅਗਲਾ ਕਹਿੰਦਾ ਯਾਰ ਮੈਨੂੰ ਤਾਂ ਇਹ ਯਾਰ ਆ ਯਾਰ ਇਹਦੇ ਸਮਝ ਨਹੀਂ ਲੱਗੀ ਇਹ ਕਿਵੇਂ ਚੱਲਦਾ ਯਾਰ, ਆ ਕਿੱਦਾਂ ਇਹਦੀ ਸੈਂਸਿੰਗ ਕਿੱਦਾਂ ਕਰਦੀ ਆ ਲੈਫਟ ਜਾਂ ਕਿਵੇਂ ਕਰਦੀ ਆ।
ਹੂੰ ਹੂੰ
ਮਗਰ ਦਿਖਾਉਣਾ ਮੈਂ ਚਲਾ ਕੇ ਦਿਖਾਈ ਦੇ ਆ ਤੇ ਅਗਲੇ ਨੂੰ ਦੱਸੀ ਦਾ।
ਹੂੰ ਤੁਸੀਂ ਜ਼ਿਮੀਂਦਾਰ ਦੇ ਮਗਰ ਬੌੜਦੇ ਹੋ ਵੀਰੇ, ਜੇ ਕੋਈ ਗੱਲਬਾਤ ਹੋਵੇ ਸੀਜ਼ਨ 'ਚ ਮਗਰ ਸਰਵਿਸ ਹੈਗੀ ਆਪਣੀ?
ਹਾਂ ਹਾਂਜੀ। ਮਗਰ ਵੀਰੇ ਸਰਵਿਸ ਮੈਂ ਤਾਂ ਐਵੇਂ ਕਹਿ ਦਈਏ ਆਪਦਿਆਂ ਨੇ ਕੋਈ ਕਮੀ ਨਹੀਂ ਛੱਡਦਾ।
ਵੈਰੀ ਗੁੱਡ।
ਮੈਨੂੰ ਤਾਂ ਆਪ ਦੌੜਨਾ ਪੈਂਦਾ, ਆਪ ਹੀ ਜਾਂਦਾ, ਤੇ ਜਿਹੜੇ ਮੈਨੂੰ ਕੰਪਨੀ ਵਾਲਿਆਂ ਦੀ ਲੋੜ ਪੈਂਦੀ ਆ ਉਹ ਵੀ ਆ, ਜਿੰਨਾ ਟਾਈਮ ਹੈਗੇ ਆ ਤੇ ਉਹਨਾਂ ਟਾਈਮ ਤਾਂ ਵੀਰੇ ਖੜੇ ਆ ਬਰਾਬਰ, ਠੀਕ ਆ।
ਹੂੰ ਵੈਰੀ ਗੁੱਡ। ਕਿਉਂਕਿ ਜ਼ਿਮੀਂਦਾਰ ਦਾ ਸਭ ਤੋਂ ਪਹਿਲਾਂ ਸਾਥ ਹੁੰਦਾ ਹੈ ਡੀਲਰ।
ਹਾਂ ਬਿਲਕੁਲ ਵੀਰੇ।
ਕੋਈ ਜ਼ਰੂਰਤ ਪੈਂਦੀ, ਕੋਈ ਲੋੜ ਪੈਂਦੀ ਹੈ ਸੀਜ਼ਨ 'ਚ ਹੈ ਨਾ, ਇਹ ਟਰੈਕਟਰ ਚੱਲਣੇ ਹੁੰਦੇ ਆ ਸੱਤ ਅੱਠ ਦਿਨ, ਦਸ ਦਿਨ।
ਹੂੰ ਬਿਲਕੁਲ ਬਿਲਕੁਲ ਵੀਰੇ ਬਿਲਕੁਲ।
ਚਲੋ ਕਮਰਸ਼ੀਅਲ ਕੰਮ ਲਈ ਤਾਂ ਚੱਲਣੇ ਹੀ ਚੱਲਣੇ ਆ, ਉਹ ਤਾਂ ਚੱਲੀ ਜਾਂਦੇ।
ਹਾਂਜੀ ਹਾਂਜੀ
ਉੱਦਾਂ ਇਹਨਾਂ ਦੀ ਲੋੜ ਹੁੰਦੀ ਏ ਥੋੜ੍ਹੇ ਦਿਨਾਂ ਲਈ, ਤੇ ਜ਼ਿਮੀਂਦਾਰ ਨੂੰ ਇਹ ਹੁੰਦਾ ਵੀ ਮਗਰ ਕਸਟਮਰ ਤੇ ਪਹੁੰਚਿਆ ਜਾਵੇ ਸਰਵਿਸ।
ਹਾਂਜੀ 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 ਬਿਲਕੁਲ ਬਿਲਕੁਲ ਵੀਰੇ। ਵੀਰੇ ਉਹੀ ਗੱਲ ਆ ਜਾਂਦੀ ਆ, ਮੇਨ ਪਤਾ ਕੀ ਆ, ਕੰਪਨੀ ਹੁਣ ਜੇ ਮੰਨ ਲਓ ਮੈਂ ਕਿਸੇ ਕੰਪਨੀ ਲਈ ਕੰਮ, ਮੈਂ ਮੈਸੀ ਹੀ ਕੰਮ ਕਰਦਾ, ਮੈਨੂੰ ਇਹ ਤੇ ਯਕੀਨ ਆ, ਤੇ ਜਿਹੜਾ ਬੰਦਾ ਮੇਰਾ ਟਰੈਕਟਰ ਲੈ ਰਿਹਾ ਨਾ, ਉਹਨੂੰ ਮੇਰੇ ਤੇ ਵੀ ਯਕੀਨ ਆ ਤੇ ਨਾਲੇ ਟਰੈਕਟਰ ਤੇ ਤਾਂ ਹੈਗਾ ਹੈਗਾ ਵਾ, ਠੀਕ ਆ।
ਹੂੰ ਹੂੰ ਉਹਨੂੰ ਤੁਹਾਡੇ ਤੇ ਯਕੀਨ ਆ। ਹੂੰ
ਇਹ ਬਹੁਤ ਫਰਕ ਪੈ ਜਾਂਦਾ ਜਦੋਂ ਆਪਾਂ ਫੀਲਡ 'ਚ ਕੰਮ ਕਰਦੇ ਆ ਨਾ, ਉਦੋਂ ਕੀ ਆ, ਉਦੋਂ ਜਾਣੀ ਕਿ ਬੰਦੇ ਦੇ ਜਦੋਂ ਜਾਣ ਪਛਾਣ ਪੈਂਦੇ, ਹੁਣ ਸਾਰੇ ਬੰਦੇ ਜਾਣਦੇ ਆ, ਉਹਨਾਂ ਨੇ ਕੋਈ ਅਗਲਾ ਕਹਿੰਦਾ ਮੈਂ ਟਰੈਕਟਰ ਨੂੰ ਨਹੀਂ ਜਾਣਦਾ, ਮੈਂ ਕੁਛ ਨਹੀਂ, ਤੂੰ ਮਤਲਬ ਕਿ ਮੈਨੂੰ ਤੇਰੇ ਤੇ ਯਕੀਨ ਆ, ਠੀਕ ਆ।
ਹੂੰ ਹੂੰ ਫੇਸ ਵੈਲਿਊ ਇਹ ਵੀਰੇ ਕਿੰਨੇ?
ਹਾਂ ਵੀ ਬਸ ਜੇ ਹੁਣ ਮੈਨੂੰ ਲੱਗਦਾ ਮੈਂ ਇਹਨੂੰ ਚਲਾ ਕੇ ਦੇਖ ਲਿਆ, ਮੈਂ ਐਕਸਪੈਰੀਮੈਂਟ ਕਰ ਲਿਆ ਪੂਰਾ ਆਪਦਾ ਇਹਦੇ ਤੇ, ਠੀਕ ਆ, ਮੈਂ ਕਰੂੰਗਾ ਵੀਰੇ ਆਹ ਤੇਰੀ ਲੋੜ ਦੀ ਚੀਜ਼ ਆ, ਤੂੰ ਆਹੀ ਲੈ।
ਹੂੰ ਹੂੰ ਤੇ ਵੀਰੇ ਇਹਦੇ ਕਿੰਨੇ ਆਰਪੀਐਮ ਰੇਟਰ ਆ ਟਰੈਕਟਰ?
ਹੈ
ਕਿੰਨੇ ਆਰਪੀਐਮ ਆ ਮਤਲਬ ਇਹਦੇ ਜਿਹੜਾ ਟਰੈਕਟਰ ਚੌਵੀ ਸੌ ਕਿ ਬਾਈ ਸੌ ਕਿ ਦੋ ਪੱਚੀ ਸੌ?
ਇਹ ਵੀਰੇ ਪੱਚੀ ਸੌ ਆ ਇਹ। ਹਾਂ
ਠੀਕ ਆ ਵੀਰੇ।
ਬਾਕੀ ਪੀਟੀਓ ਵਾਲਾ ਕੰਮ ਤਾਂ ਇਹ ਤੁਹਾਨੂੰ ਦੱਸਿਆ ਸਤਾਰਾਂ ਸੌ ਅੱਸੀ ਕਿਤੇ ਕਰ ਦਿੰਦਾ, ਹਾਂ ਸੋਲਾਂ ਕੁ ਸੌ ਤੇ ਹੀ ਚੱਲੀ ਜਾਂਦਾ ਟਰੈਕਟਰ, ਬਾਹਲਾ ਨਹੀਂ ਤਕਰੀਬਨ ਉਹ ਲੋੜ ਪੈਂਦੀ ਹੈਗੀ।
ਹੂੰ ਉੱਥੇ ਉਹ ਚੱਕਰ ਪੂਰੇ ਕਰ ਦਿੰਦਾ। ਹਾਂ, ਲਓ ਜੀ, ਇਹਦੇ ਨਾ ਤੁਹਾਨੂੰ ਹੁਣ ਮੈਂ ਛੋਟੀ ਗੱਲਾਂ 'ਚ ਦੱਸਾਂ ਥੋੜੇ ਟਾਈਮ 'ਚ, ਤਰੇਹਠ ਐਚ ਪੀ ਟਰੈਕਟਰ ਆ, ਪਚਾਨਵੇਂ ਤਰੇਹਠ Massey Ferguson smart series four by four. ਇੱਧਰ ਇਹਦੇ ਤਿੰਨ ਗੇਅਰ ਆ ਗਏ, ਉਧਰ ਇਹਦੇ ਲੋ ਹਾਈ ਤੇ ਉਧਰ ਦੋ ਗੇਅਰ ਹੋਰ ਆ ਗਏ ਹੱਥ ਕੋਲੇ। ਲੋ ਤੋਂ ਲੋ ਜਦੋਂ ਕਰਨਾ ਆਪਾਂ, ਉਹ ਗੇਅਰ ਆਪਣੇ ਹੱਥ ਕੋਲੇ ਆ ਗਿਆ। ਸੀ ਆਰ ਡੀ ਟਰੈਕਟਰ ਆ, ਪਾਵਰ ਬ੍ਰੇਕਾਂ, ਸਟੇਟ ਪਲੇਟਫਾਰਮ, ਰੇਸ ਰੂਸ ਤੁਹਾਨੂੰ ਮੈਂ ਅੱਗੇ ਵੀ ਦੱਸਿਆ, ਭਾਵੇਂ ਉਂਗਲ ਤੇ ਕਰੀ ਜਾਓ, ਇੰਨੀ ਸਮੂਥ ਆ ਕੰਮ। ਸੋਲਾਂ ਨੌ ਅਠਾਈ ਹੈ ਪਿਛਲੇ ਆ, ਅਗਲੇ ਆ ਗਏ ਨੌ ਪੰਜ ਚੌਵੀ। ਵੇਟ ਵੂਟ ਨਾਲ ਹੀ ਮਿਲਣਗੇ। ਪਿਛਲਾ ਹਿੱਸਾ ਵੀ ਪਲੈਨਟਰੀ ਡਰਾਈਵ, ਅਗਲਾ ਹਿੱਸਾ ਵੀ ਪਲੈਨਟਰੀ ਡਰਾਈਵ। ਤੇ ਤੂਤੀ ਬੋਲਦੀ ਇਹਦੀ ਤੂਤੀ ਹੈ ਨਾ ਜੀ, ਜਿਵੇਂ ਕਹਿੰਦੇ ਹੁੰਦੇ ਏਰੀਏ 'ਚ ਤੂਤੀ ਬੋਲਦੀ ਇਹਦੀ ਮੈਸੀ ਦੀ। ਤੇ ਕੋਈ ਬਾਹਲਾ ਝੰਜਟ ਨਹੀਂ ਗਾ।
ਬਾਕੀ ਬਿਲਕੁਲ।
ਡਬਲ ਐਕਟਿੰਗ ਇਹਦਾ ਸਟੀਅਰਿੰਗ ਆ,
ਹਾਂ, ਬਾਕੀ ਵੀਰੇ ਟਰੈਕਟਰ ਆਇਆ ਦੇਖਣ ਨੂੰ ਵੀ ਸੁਨੱਖਾ ਵਾ, ਠੀਕ ਆ, ਕੰਮ ਵੀ ਠੀਕ ਆ, ਵਧੀਆ ਕਰਦਾ, ਡੀਜ਼ਲ ਖਰਚਾ ਵੀ ਘੱਟ ਆ, ਠੀਕ ਆ, ਤੇ ਸਾਰਾ ਕੁਝ ਠੀਕ ਆ ਤਕਰੀਬਨ।
ਪਾਵਰ ਸਟੀਅਰਿੰਗ। ਹੂੰ ਹੂੰ ਯਾਰ ਡੀਜ਼ਲ ਖਰਚੇ ਤੋਂ ਯਾਦ ਆਇਆ, ਕੰਪਨੀ ਜਿਵੇਂ ਕਹਿ ਦਿੰਦੀ ਆ ਡੀਜ਼ਲ ਖਰਚਾ, ਇਹਦੀ ਔਸਤਨ ਇਹਦੇ ਘੱਟ ਡੀਜ਼ਲ ਖਾਣ ਦੀ ਕਾਰਨ ਕਾਹ ਤੋਂ ਘੱਟ ਡੀਜ਼ਲ ਖਾਂਦੇ ਆ ਮੈਸੀ ਦੇ ਸਾਰੇ?
ਹਾਂਜੀ ਹਾਂਜੀ ਹਾਂਜੀ
ਤੁਸੀਂ ਸਾਰੇ ਕਹਿੰਦੇ ਹੋ, ਕਿਉਂਕਿ ਤੁਸੀਂ ਇਹ ਗੱਲ ਦਾ ਦਾਅਵਾ ਕਰਦੇ ਹੋ ਵੀ ਸਾਡਾ ਟਰੈਕਟਰ ਦੂਜੇ ਨਾਲੋਂ ਘੱਟ ਹੀ ਖਾਊ।
ਹਾਂ ਵੀਰੇ, ਹਾਂਜੀ ਹਾਂਜੀ ਬਿਲਕੁਲ।
ਇਹਦੇ ਅੰਦਰ ਕਿਹੜੀ ਥਿਊਰੀ ਆ ਵੀ ਜਿਹੜਾ ਘੱਟ ਖਾਊਗਾ?
ਇਹ ਵੀਰੇ ਮੈਸੀ ਦੇ ਮਤਲਬ ਜੇ ਆਪਾਂ ਕਹਿੰਦੇ ਛੋਟੀ ਐਚ ਪੀ ਤੋਂ ਲੈ ਕੇ ਨਾ ਤਕਰੀਬਨ, ਜਿੱਦਾਂ ਆਹ ਤਰੇਹਠ ਐਚ ਪੀ ਦਾ ਟਰੈਕਟਰ ਆ, ਤਰੇਹਠ ਐਚ ਪੀ ਕੈਟਾਗਰੀ ਦਾ, ਉਹ ਵੀ ਤਿੰਨ ਸਿਲੰਡਰ ਆਉਂਦਾ ਤੇ ਇਹ ਵੀ ਤਿੰਨ ਸਿਲੰਡਰ ਹੀ ਆ।
ਹੂੰ ਵੱਡੀ ਤੱਕ। ਹੂੰ ਹਾਂਜੀ। ਹੂੰ
ਜੇ ਆਪਾਂ ਕਹਿ ਦਈਏ ਤਿੰਨ ਸਿਲੰਡਰ ਹੀ ਉਹ ਆ ਤੇ ਤਿੰਨ ਆ, ਤੇ ਇੰਨੀ ਪਾਵਰ ਇਹ ਕੱਢੀ ਜਾਂਦਾ ਤੇ ਉਹ ਕੱਢਦਾ ਸਾਰਾ ਵੀਹ ਵੀਹ ਐਚ ਪੀ ਜਾਂ ਪੱਚੀ ਐਚ ਪੀ, ਹੈ ਨਾ।
ਹੂੰ ਹੂੰ ਹਾਂ ਹਾਂ ਹਾਂ
ਇਹ ਕੀ ਕਰਦੇ ਆ, ਮੈਸੀ ਫਰਗੂਸਨ ਦਾ ਆਪਣਾ ਸਟਾਕ ਲੰਬੀ ਕਰ ਦਿੰਦੇ ਆ।
ਓਕੇ।
ਹਾਂ, ਸਟਾਕ ਲੰਬੀ ਕਰ ਦਿੰਦੇ ਆ ਇੰਜਣ ਦੀ, ਸਿਲੰਡਰ ਤਿੰਨ ਹੀ ਕਰੇ ਆ।
ਹੂੰ
ਉਹਦੇ ਵਿੱਚ ਕੀ ਆ, ਹੁਣ ਕਈ ਵਾਰੀ ਮੰਨ ਲਓ ਟਰੈਕਟਰ ਆਪਣੇ ਕੋਲ ਇਹੋ ਜਿਹਾ ਜਾਂ ਚਾਰ ਸਿਲੰਡਰ ਆ ਉਨੀ ਪਾਵਰ ਦੇ ਵਿੱਚ ਹੀ, ਇਹ ਤਿੰਨ ਸਿਲੰਡਰ ਆ, ਤਿੰਨ ਸਿਲੰਡਰ ਦੇ ਵਿੱਚ ਤਿੰਨ ਨਿਊਜ਼ਲਾਂ ਚੱਲਦੀਆਂ ਨੇ, ਠੀਕ ਆ, ਤਿੰਨ ਨਿਊਜ਼ਲਾਂ ਚੱਲਦੀਆਂ ਵਾ।
ਹੂੰ ਹੂੰ
ਤੇ ਇੱਕ ਹੋਰ ਗੱਲ ਆ ਵੀ ਜਿਵੇਂ ਸਤਾਰਾਂ ਸੌ ਤੇ ਮੰਨ ਲਓ ਸਤਾਰਾਂ ਸੌ ਅੱਸੀ ਤੇ ਇਹ ਪੰਜ ਸੌ ਚਾਲੀ ਚੱਕਰ ਦੇ ਦਿੰਦਾ।
ਆਪਦਾ ਕੰਮ ਪੂਰਾ। ਹਾਂ।
ਸਤਾਰਾਂ ਹਜ਼ਾਰ ਜਿਵੇਂ ਮੰਨ ਲਓ ਪੀ ਟੀ ਓ ਦਾ ਕੰਮ ਲੈਂਦੇ ਆ, ਠੀਕ ਆ, ਪੀ ਟੀ ਓ ਦਾ ਕੰਮ ਲੈਂਦੇ ਆ, ਸਤਾਰਾਂ ਸੌ ਅੱਸੀ ਵਾਰੀ ਮਤਲਬ ਕਿ ਉਹ ਸਮਝ ਲਓ ਇੱਕ ਫੁਹਾਰਾ ਮਾਰਦਾ ਡੀਜ਼ਲ ਦਾ, ਹਾਂ ਠੀਕ ਆ, ਤੇ ਇੱਕ ਉਹੀ ਕੰਮ ਕਰਦਾ ਬਾਈ ਸੌ ਚੱਕਰਾਂ ਤੇ, ਠੀਕ ਆ।
ਹੂੰ ਸਪਰੇਅ ਕਰਦਾ। ਹਾਂ ਹਾਂ। ਹੂੰ
ਤੇ ਜਿਹੜਾ ਸਤਾਰਾਂ ਸੌ ਅੱਸੀ ਵਾਲਾ ਵਾ, ਇਹ ਮਤਲਬ ਕਿ ਡੀਜ਼ਲ ਘੱਟ ਮਾਰੂਗਾ, ਉਹ ਬਾਈ ਸੌ ਵਾਰੀ ਮਾਰੂਗਾ, ਹਨਾ।
ਵੀ ਘੱਟ ਖਾਣ ਦਾ ਕਾਰਨ ਇਹ ਹੀ ਆ। ਹਾਂ, ਵੀ ਇਹ ਤੇਲ ਫਿਰ।
ਤੇ ਬਾਕੀ ਇਹਦਾ ਐਂ ਆ ਵੀ ਇੰਜਣ ਦੀ ਸਟਾਕ ਲੰਬੀ ਕਰਕੇ ਤੇ ਇੰਜਣ ਦੀ ਪਾਵਰ ਜਿਹੜੀ ਤੈਨੂੰ ਦੱਸਿਆ ਵੀ ਉਵੇਂ ਇਹ ਵਧਾਉਂਦੇ ਆ।
ਹੂੰ ਹੂੰ
ਤਕਰੀਬਨ ਇਹ ਸਿਲੰਡਰ ਜਿਵੇਂ ਕਹਦੇ ਸਿਲੰਡਰ ਚਾਰ ਤਾਂ ਇਹ ਤਕਰੀਬਨ ਪਝੱਤਰ ਐਚ ਪੀ 'ਚ ਜਾ ਕੇ ਕਰਿਆ ਵਾ ਮੈਸੀ ਫਰਗੂਸਨ ਦਾ।
ਠੀਕ ਆ ਵੀਰੇ।
ਹਾਂ ਪਝੱਤਰ,
ਆਪਣੇ ਇੰਡੀਆ 'ਚ ਕਿੱਥੋਂ ਤੱਕ ਲਾਂਚ ਆ? ਮੈਨੂੰ ਮਤਲਬ ਪੰਜਾਹ ਪਝੱਤਰ ਤੱਕ ਮਿਲਦੇ ਆ?
ਹਾਂ ਪਝੱਤਰ ਤੱਕ ਆਪਣਾ। ਪਹਿਲਾਂ ਜਦੋਂ ਆ ਸੀ ਆਰ ਡੀ ਮਤਲਬ ਕਿ ਸ਼ੁਰੂ ਨਹੀਂ ਸੀ ਨਾ ਕੀਤੇ, ਉਦੋਂ ਆਪਣਾ ਮਾਡਲ ਆਉਂਦਾ ਸੀ ਕਿ ਛੱਬੀ ਪੈਂਤੀ ਪਝੱਤਰ ਐਚ ਪੀ ਦਾ, ਵੱਡੇ ਟਾਇਰਾਂ 'ਚ ਆਉਂਦਾ ਸੀਗਾ, ਅਠਾਰਾਂ ਦੇ ਟਾਇਰਾਂ 'ਚ ਉਹ।
ਹੂੰ ਹੂੰ ਠੀਕ। ਉਹ ਅਠਾਰਾਂ ਅਠਾਰਾਂ ਸੀ।
ਹਾਂ, ਉਹ ਬੜਾ ਜਾਣੀ ਕਿ ਬੜਾ ਸ਼ਾਨਦਾਰ ਟਰੈਕਟਰ, ਬਹੁਤ ਘੱਟ ਖਰਚੇ ਵਾਲਾ, ਉਹਨੇ ਐਚ ਪੀ ਦੇ ਟਰੈਕਟਰਾਂ ਦੇ ਪਝੱਤਰ ਐਚ ਪੀ ਦੇ ਵਿੱਚ ਯਾਨੀ ਕਿ ਉਹ ਟਰੈਕਟਰ ਆਏ ਸੀ, ਉਹਨੂੰ ਐ ਸੀਗਾ ਜਿਵੇਂ ਹਾਥੀ ਵਾਲਾ ਹਿਸਾਬ ਸੀਗਾ।
ਠੀਕ ਹੈ। ਅੱਛਾ,
ਹਾਂ, ਵੀ ਜਿਵੇਂ ਕਹਦੇ ਵੀ ਹਾਥੀ ਨੂੰ ਮਾੜਾ ਮੋਟਾ ਕੋਈ ਖਿੱਚ ਲਾਦਾ, ਉਹਨੂੰ ਕੋਈ ਫਰਕ ਨਹੀਂ ਪੈਂਦਾ।
ਹਾਥੀ ਝੂਮ ਝੂਮ ਕੇ।
ਉਹੋ ਜਿਹਾ ਜਿਹੜਾ ਕੁਛ ਉਹਦੇ ਪਿੱਛੇ ਪਾਇਆ, ਤਵੀਆਂ, ਰੋਟਾਵੇਟਰ ਜਿਹੜਾ ਪਾਇਆ, ਉਹਨੇ ਨਹੀਂ ਦੇਖਣਾ ਚਾਹੇ ਕੋਈ ਮਗਰ ਕੁਛ ਟੁੱਟ ਗਿਆ ਜਾਂ ਕੁਛ ਆ।
ਹਾਂ ਹਾਂ,
ਹਾਂ, ਟਰੈਕਟਰ ਨਾ ਬਸ ਉਹ ਇਹੋ ਜਿਹਾ, ਮਤਲਬ ਪਝੱਤਰ ਐਚ ਪੀ ਦਾ ਛੱਬੀ ਪੈਂਤੀ ਕਿਤੇ ਚੱਲਦਾ, ਤੁਹਾਨੂੰ ਕਿਤੇ ਦਿਖਾਊਂਗਾ ਕਿਤੇ ਉੱਤੇ, ਯਾਨੀ ਐਡਾ ਟਰੈਕਟਰ ਆ, ਉਹਨੂੰ ਨਹੀਂ ਕੋਈ ਪਰਵਾਹ ਸੀ।
ਉਹਨੂੰ ਕੋਈ ਟੈਨਸ਼ਨ ਨਹੀਂ। ਹੂੰ, ਕੋਈ ਗੱਲ ਨਹੀਂ ਵੀਰ ਜੀ, ਕੋਈ।
ਉੱਥੇ ਜਾ ਕੇ ਚਾਰ ਸਿਲੰਡਰ ਕਰੇ।
ਇਹਦਾ ਗਰਾਊਂਡ ਕਲੀਅਰੈਂਸ ਵੀਰੇ ਕਿਵੇਂ ਆ? ਮੈਨੂੰ ਦਿਖਾ ਵੀ ਦੇ ਵੈਸੇ ਵੀਰਾਂ ਨੂੰ।
ਇਹਦੇ ਵੀ ਵੀਰੇ ਸੇਮ ਉਵੇਂ ਹੀ ਸ਼ਾਫਟ ਜਿਹੜੀ ਆ, ਹਾਂ, ਸਾਈਡ ਤੇ ਆ, ਠੀਕ ਆ, ਫੋਰ ਵੀਲ ਦਾ ਬਟਨ।
ਹੂੰ ਹੂੰ ਆਹ ਚੀਜ਼ ਬਹੁਤ ਪਿਆਰੀ ਹੈ ਇਹਦੀ ਜਿਹੜੀ ਨਾ ਸ਼ਾਫਟ ਆ ਜਾ ਨੂੰ ਇੱਧਰ। ਵੀਰੇ ਨੇ ਦੂਜੇ ਟਰੈਕਟਰ ਬਾਰੇ ਦੱਸਿਆ ਵੀ ਆ ਆਪਾਂ ਨੂੰ। ਇਹਦਾ ਕਾਰਨ ਇਹ ਆ ਵੀ ਇਹ ਟੁੱਟ ਥੱਲੇ ਨਹੀਂ ਲੱਗਦੀ ਕਿਤੇ, ਪੱਥਰਾਂ ਪੁੱਥਰਾਂ ਚਲਾਉਣਾ ਨਾ, ਕੋਈ ਟੈਨਸ਼ਨ ਨਹੀਂ ਵੀ ਇਹਦੀ ਸਾਈਡ ਤੇ ਆ, ਉਹ ਕੋਈ ਝੰਜਟ ਨਹੀਂ ਗਾ।
ਹੂੰ
ਤੇ ਦੱਸਿਓ ਤੁਹਾਨੂੰ ਟਰੈਕਟਰ ਕਿੱਦਾਂ ਦਾ ਲੱਗਾ। ਜਗਰਾਉਂ ਖਾਲਸਾ ਟਰੈਕਟਰਸ, ਵੀਰਾਂ ਦੇ ਨੰਬਰ ਡਿਸਪਲੇ ਤੇ ਦਿੱਤੇ ਹੀ ਹੋਏ ਆ। ਤੁਸੀਂ ਮੈਸੀ ਦਾ ਕੋਈ ਵੀ ਟਰੈਕਟਰ ਖਰੀਦਣਾ, ਬਹਾਦਰ ਵੀਰੇ ਨਾਲ ਗੱਲ ਕਰ ਸਕਦੇ ਹੋ, ਗੁਰਜੀਤ ਵੀਰੇ ਨਾਲ ਗੱਲ ਕਰ ਸਕਦੇ ਹੋ। ਕੋਈ ਨਵਾਂ ਟਰੈਕਟਰ ਲੈਣਾ, ਪੁਰਾਣਾ ਲੈਣਾ, ਤੁਸੀਂ ਇਹਨਾਂ ਵੀਰੇ ਨਾਲ ਸੰਪਰਕ ਕਰ ਸਕਦੇ ਹੋ। ਤੇ ਦੱਸਿਓ ਤੁਹਾਨੂੰ ਟਰੈਕਟਰ ਦੀ ਜਾਣਕਾਰੀ ਕਿੱਦਾਂ ਦੀ ਲੱਗੀ ਤੇ ਟਰੈਕਟਰ ਤੁਹਾਨੂੰ ਕਿੱਦਾਂ ਦਾ ਲੱਗਾ। ਗੱਲਬਾਤ ਕਰਦੇ ਹਾਂ। ਆਜੋ ਵੀਰ ਜੀ, ਕੋਈ ਸ਼ਬਦ ਵੱਧ ਘੱਟ ਨਿਕਲਿਆ ਹੋਵੇ ਮੇਰੇ ਤੋਂ, ਵੀਰੇ ਤੋਂ, ਉਹਦੇ ਲਈ ਪਹਿਲਾਂ ਤੋਂ ਹੀ ਮਾਫੀ ਆ।
ਹਾਂਜੀ ਹਾਂਜੀ
ਤੇ ਦੱਸਿਓ ਤੁਹਾਨੂੰ ਟਰੈਕਟਰ ਕਿੱਦਾਂ ਦੇ ਲੱਗੇ। ਮਾਰ ਕੇ ਪੱਚੀ ਦਿਆਂ ਚ ਇਹ ਗੱਲ ਮੈਂ ਪਹਿਲਾਂ ਹੀ, ਹਨਾ ਜੀ, ਨਵੀਂ ਜੋ ਲੇਟੈਸਟ ਸੀਰੀਜ਼ ਚੱਲ ਰਹੀ ਆ ਹੁਣ, ਉਹਦੇ ਵਿੱਚ ਟਰੈਕਟਰ ਆ, ਨਵੀਂ ਲੁੱਕ, ਸਾਰਾ ਕੁਝ ਨਵਾਂ, ਬ੍ਰਾਂਡ ਨਿਊ।
ਹਾਂਜੀ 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 ਬਿਲਕੁਲ ਬਿਲਕੁਲ।
ਤੇ ਜਲਦੀ ਤੋਂ ਜਲਦੀ ਤੁਸੀਂ ਇੱਥੇ ਜਗਰਾਉਂ ਵਿਜ਼ਿਟ ਕਰੋ ਤੇ ਟਰੈਕਟਰ ਖਰੀਦ ਸਕਦੇ ਹੋ। ਦਓ ਆਗਿਆ ਦੇ ਛੋਟੇ ਵੀਰ ਨੂੰ, ਮਿਲਦੇ ਹਾਂ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।